ਲੈ ਵੀ ਬਾਬਿਓ, ਖੰਜੂਰ ਦਾ ਮੌਸਮ ਹੈ, ਖੰਜੂਰਾਂ ਲੱਗ ਗਈਆਂ ਔਰ ਅਰਬ ਕੰਟਰੀ ਵਾਲਿਆਂ ਦੀਆਂ ਇਹ ਫੇਵਰਟ ਫਰੂਟ ਹੈ, ਕਿਉਂਕਿ ਬਹੁਤ ਵਧੀਆ ਫਰੂਟ ਆ ਬਾਈ, ਤਾਕਤ ਵਾਲਾ, ਆਇਰਨ ਬਹੁਤ ਹੁੰਦੀ ਹੈ ਇਹਦੇ ਵਿੱਚ। ਖੰਜੂਰ ਖਾਣੀ ਚਾਹੀਦੀ ਆ ਤੇ ਇਹਦੇ ਪਰ ਮਿਹਨਤ ਵੀ ਬਹੁਤ ਆਉਂਦੀ ਆ। ਜਦੋਂ ਫਲ ਲੱਗਦਾ, ਇਹਦਾ ਧਿਆਨ ਬਹੁਤ ਰੱਖਣਾ ਪੈਂਦਾ। ਜਿੱਦਾਂ ਹੁਣ ਇਹਨਾਂ ਨੇ ਆ ਬੋਰੇ ਬੰਨੇ ਆ, ਇਹ ਬੋਰੇ ਤਾਂ ਬੰਨੇ ਹੋਏ ਆ ਵੀ ਬਾਕੀ ਕੋਈ ਮੱਖੀਆਂ ਮੁੱਖੀਆਂ ਵੀ ਨਾ ਬੈਠਣ, ਤੇ ਇੱਕ ਇਹ ਟੁੱਟ ਕੇ ਨਾਲ ਤੇ ਥੱਲੇ ਗਿਰੀ ਜਾਂਦੀਆਂ ਹੁੰਦੀਆਂ, ਫਿਰ ਖਰਾਬ ਹੋ ਜਾਂਦੀਆਂ, ਕਿਉਂ ਜਿਹੜੀ ਟੁੱਟ ਕੇ ਗਿਰੂਗੀ ਉਹ ਬੋਰੇ ਦੇ ਅੰਦਰੇ ਗਿਰੂਗੀ। ਇਸ ਕਰਕੇ ਬੋਰੇ ਬੰਨੇ ਹੋਏ ਆ। ਇਹ ਬਾਗ ਹੈ ਖੰਜੂਰਾਂ ਦਾ, ਬਹੁਤ ਖੰਜੂਰ ਲੱਗੀ ਹੋਈ ਆ। ਕਿਸਾਨ ਆ ਭਾਈ ਜੀ, ਇਹ ਵੀ ਮਿਹਨਤ ਕਰਦੇ ਆ, ਖੰਜੂਰਾਂ ਪਾਲਦੇ ਆ, ਫਿਰ ਜਾ ਕੇ ਫਲ ਮਿਲਦਾ।